ਕੀਤੀ ਸੀ, ਦੋ ਦਿਖਾਵਾਂਗੇ, ਇੱਕ ਛੱਡੋ। ਤੇ 22 ਮਾਡਲ ਹੈ, 8,75,000 ਰੁਪਇਆ ਡਿਮਾਂਡ ਹੈ। ਇਹ ਵੀ 5620 ਆ, ਇਹ ਹੈਗਾ ਮਾਡਲ 20 ਆ, 8,45,000 ਡਿਮਾਂਡ ਹੈ। ਛਤਰੀਆਂ ਦੋਨਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਠੀਕ ਹੈ, ਦੋਨੇ ਹੀ 5620 ਨੇ। ਥੋੜਾ ਥੋੜਾ ਫਰਕ ਹੈ, ਜੋ ਵੀ ਹੈ ਰੇਟ ਦਾ ਵੀ ਫਰਕ ਹੈਗਾ। ਆ 75,000 ਆ, ਉਹ 45,000। ਉਹ ਟਾਇਰਾਂ ਦੀ ਕੰਡੀਸ਼ਨ ਤੇ ਵੀ ਡਿਪੈਂਡ ਕਰਦਾ, ਚੱਲੇ ਤੇ ਵੀ ਮੈਟਰ ਕਰਦਾ। ਹੁਣ 55 5 ਸਟਾਰ, ਠੀਕ ਹੈ, ਰਿਵਰਸ PTO, ਛਤਰੀ ਛੁਤਰੀ ਲੱਗੀ ਹੋਈ, ਸਾਰਾ ਕੁਝ ਹੈ। 6,45,000, 19 ਮਾਡਲ ਹੈ, ਠੀਕ ਹੈ, ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਏਗਾ। ਇਹ 4 ਵੀਲ ਦਿਖਾਉਣਾ ਜ਼ਰੂਰੀ ਸੀ ਕਿਉਂਕਿ ਸੁਪਰ ਨਿਊ ਹੋਲੈਂਡ ਦਾ 3630 ਵਿਖਾਵਾਂਗੇ, ਜੌਂਡੀਅਰ ਵਿਖਾਵਾਂਗੇ, ਚਾਰ ਸੋਨਾਲੀਕਾ ਵਿਖਾਵਾਂਗੇ ਜੀ। ਨਿਊ ਹੋਲੈਂਡ ਪਹਿਲਾਂ ਸਾਰੇ ਨਿਊ ਹੋਲੈਂਡ ਵਿਖਾਉਣੇ, 5620 ਤੇ 3630, 3600 ਸਪੈਸ਼ਲ ਐਡੀਸ਼ਨ, 16 ਮਾਡਲ, 4,85,000 ਰੁਪਿਆ ਡਿਮਾਂਡ ਹੈ। ਕੰਡੀਸ਼ਨ ਬਿਲਕੁਲ ਨਵੀਂ ਹੈ ਟਰੈਕਟਰ ਦੀ। ਤੇ ਅਗਲੇ ਬੰਨੇ ਟੌਪ ਮਾਡਲ 3630, ਨਵੀਂ ਸ਼ੋਅ ਵਾਲਾ TX, ਠੀਕ ਹੈ, 24 ਮਾਡਲ, 7,95,000 ਰੁਪਏ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਨਾਲ ਦੇ ਨਵੇਂ ਹੋਣਗੇ, ਸੀਟ ਦੇ ਕਵਰ ਵੀ ਨਹੀਂ ਲੱਥੇ ਹਜੇ ਜਮਾਂ, ਪੱਠੀ ਦਾ ਰੰਗ ਵੀ ਨਹੀਂ ਪਟੀਚਾ। ਜੇ ਮੈਂ ਪੱਠੀ ਦੀ ਗੱਲ ਕਰਾਂ, ਰੰਗ ਵੀ ਨਹੀਂ ਲੱਥਾਗਾ। ਸਪੈਸ਼ਲ ਐਡੀਸ਼ਨ 3630, ਨਿਊ ਹੋਲੈਂਡ ਦਾ ਸਪੈਸ਼ਲ ਐਡੀਸ਼ਨ, 6,25,000 ਰੁਪਏ ਡਿਮਾਂਡ ਹੈ। 19 ਮਾਡਲ ਹੈ, ਉੱਤੇ ਛਤਰੀ ਵਗੈਰਾ ਲੱਗੀ ਹੋਈ ਆ, ਠੀਕ ਹੈ। ਟਾਇਰਾਂ ਦੀ ਗੱਲ ਕਰਾਂ, ਚੌਂਖੜਾ ਨਵੇਂ ਦਾ ਨਵਾਂ ਚੌਂਖੜਾ, ਚਾਰੇ ਟਾਇਰ ਬਿਲਕੁਲ ਨਵੇਂ ਨੇ ਤੇ ਕੰਡੀਸ਼ਨ ਬਿਲਕੁਲ ਨਵੇਂ ਵਰਗੀ ਹੈ ਟਰੈਕਟਰ ਦੀ। ਸਾਈਡ ਜੈਕ ਲੱਗਾ ਹੁੰਦਾ, ਹਾਈ ਲੋ ਮੀਡੀਅਮ ਹੈ ਟਰੈਕਟਰ, ਠੀਕ ਹੈ। 5620 ਨਿਊ ਹੋਲੈਂਡ ਦਾ 5620 ਦੀ ਗੱਲ ਕੀਤੀ ਸੀ, ਦੋ ਦਿਖਾਵਾਂਗੇ, ਇੱਕ ਛੱਡੋ। ਤੇ 22 ਮਾਡਲ ਹੈ, 8,75,000 ਰੁਪਇਆ ਡਿਮਾਂਡ ਹੈ। ਇਹ ਵੀ 5620 ਆ, ਇਹ ਹੈਗਾ ਮਾਡਲ 20 ਆ, 8,45,000 ਡਿਮਾਂਡ ਹੈ। ਛਤਰੀਆਂ ਦੋਨਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਠੀਕ ਹੈ, ਦੋਨੇ ਹੀ 56 20 ਨੇ। ਥੋੜਾ ਥੋੜਾ ਫਰਕ ਹੈ, ਜੋ ਵੀ ਹੈ ਰੇਟ ਦਾ ਵੀ ਫਰਕ ਹੈਗਾ। ਆ 75,000 ਆ, ਉਹ 45,000। ਉਹ ਟਾਇਰਾਂ ਦੀ ਕੰਡੀਸ਼ਨ ਤੇ ਵੀ ਡਿਪੈਂਡ ਕਰਦਾ, ਚੱਲੇ ਤੇ ਵੀ ਮੈਟਰ ਕਰਦਾ। ਹੁਣ ਤੁਹਾਨੂੰ ਮੈਂ ਜਿਹੜੇ ਕਿ ਜੌਂਡੀਅਰ ਉਹ ਵਿਖਾਉਣੇ ਆ, ਆਜੋ। ਪਹਿਲਾਂ ਤਿੰਨ ਅਰਜਨ, ਫਿਰ ਤਿੰਨ ਸੋਨਾਲੀਕਾ, ਫਿਰ ਚਾਰ ਜੌਂਡੀਅਰ ਦਿਖਾਉਣੇ ਆ। 605 DI ultra 1, ਛੇਤੀ ਛੇਤੀ ਗੱਲ ਦੱਸਾਂਗੇ ਵੀ ਆਪਾਂ ਬਾਹਲਾ ਲੰਮਾ ਸਮਾਂ ਨਹੀਂ ਲੈਂਦੇ। 19 ਮਾਡਲ ਹੈ, 5,60,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਏਗਾ। ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ, ਠੀਕ ਹੈ, ਕੰਡੀਸ਼ਨ ਦਾ ਇੱਕਦਮ ਸਾਫ਼ ਹੈ ਟਰੈਕਟਰ। 555 ਅਲਟਰਾ 1 ਮਹਿੰਦਰਾ ਦੀ ਜੇ ਮੈਂ ਗੱਲ ਕਰਾਂ, ਟਾਇਰ ਇਹਦੇ ਵੀ ਬਿਲਕੁਲ ਅਗਲੇ ਨਵੇਂ ਨੇ। 17 ਮਾਡਲ ਹੈ, 4,45,000, ਮਗਰਲੇ ਵੀ 90 95 ਪੈਸੇ ਟਾਇਰ ਪਏ ਨੇ, ਠੀਕ ਹੈ। ਨੇੜਿਓਂ ਕਰਕੇ ਇੱਕ ਵਾਰੀ ਦਿਖਾ ਦਿੰਦੇ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ। ਅਗਲੇ ਟਰੈਕਟਰ ਤੇ ਤਾਂ ਬਿਲਕੁਲ ਨਵੇਂ ਨੇ, ਠੀਕ ਹੈ, ਚੜੇ ਹੋਏ। 57 HP ਦਾ ਟਰੈਕਟਰ ਹੈ, 555 ਪਾਵਰ ਪਲੱਸ। ਇਹ ਬਾਈ ਮੈਨੂੰ ਲਾਈਵ ਦੇ ਵਿੱਚ ਕਮੈਂਟ ਆਉਂਦੇ ਸੀ, ਮੈਂ ਇਸੇ ਲਈ ਵੀਡੀਓ ਬਣਾ ਰਿਹਾ। 17 ਮਾਡਲ, 4,25,000 ਰੁਪਇਆ ਡਿਮਾਂਡ ਹੈ, ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਹੈ, ਸਾਫ਼ ਕੰਡੀਸ਼ਨ। ਤਿੰਨ ਅਰਜਨ ਦਿਖਾਤੇ, ਹੁਣ ਤਿੰਨ ਸੋਨਾਲੀਕਾ ਦਿਖਾਵਾਂਗੇ। ਤਿੰਨੇ ਰੇਂਜਾਂ ਦਾ ਫਰਕ ਹੈ, ਹਾਈ ਲੋ ਮੀਡੀਅਮ ਦਾ ਫਰਕ ਹੈ ਜੀ। ਹੁਣ ਤੁਹਾਨੂੰ ਰੇਟਾਂ ਦਾ ਬਹੁਤ ਅੰਦਾਜ਼ਾ ਹੋਏਗਾ ਵੀ ਹਾਈ ਲੋ ਮੀਡੀਅਮ 'ਚ ਕੀ ਫਰਕ ਆਉਂਦੇ ਨੇ, ਹਨਾ, ਜਾਂ ਸਿੰਪਲ ਹਾਈ ਲੋ ਦਾ ਕਿੰਨਾ ਕੁ ਫਰਕ ਹੈ। 23 ਮਾਡਲ, 6,45,000 ਰੁਪਿਆ ਡਿਮਾਂਡ ਹੈ, ਟੌਪ ਮਾਡਲ ਹੈ। ਇਹ ਹੈਗਾ ਜੀ ਟਰੈਕਟਰ ਹਾਈ ਲੋ ਮੀਡੀਅਮ, ਪਰ ਇਹ ਸ਼ਟਲ ਸ਼ਿਫਟ ਨਹੀਂਗਾ।
IPTO clutch ਹੈ, ਹਾਈ ਲੋ ਮੀਡੀਅਮ ਰਵੇਗਾ ਟਰੈਕਟਰ। ਟਾਇਰ ਬਿਲਕੁਲ ਓਕੇ ਨੇ, 16 ਦੇ ਟਾਇਰ ਨੇ, ਜਮਾਂ ਨਵੇਂ ਵਾਂਗੂ ਕੰਡੀਸ਼ਨ ਹੈ। 750 16 ਦੇ ਅਗਲੇ ਨੇ। ਅਗਲੇ ਬੰਨੇ 750, ਠੀਕ ਹੈ ਜੀ। ਸਿਕੰਦਰ ਹੀ ਉਹ ਸੀ, ਸਿਕੰਦਰ ਹੀ ਇਹ ਆ। ਇਹ 19 ਮਾਡਲ ਹੈ, ਮਾਡਲ ਦਾ ਫਰਕ ਆ ਗਿਆ। 5,25,000 ਰੁਪਇਆ ਡਿਮਾਂਡ ਹੈ, ਪਰ ਇਹ ਹਾਈ ਲੋ ਵਾਲਾ ਟਰੈਕਟਰ ਹੈ, ਠੀਕ ਹੈ ਜੀ। ਪਾਵਰ ਪਲੱਸ ਹੈ, ਡਬਲ ਕਲੱਚ ਹੈ, 16 ਦੇ ਟਾਇਰ ਹੈ, ਕੰਡੀਸ਼ਨ ਬਿਲਕੁਲ ਸਾਫ਼ ਹੈ ਟਰੈਕਟਰ ਦੀ। ਉਹ 235 NM torque ਸੀ ਜੀ, ਠੀਕ ਹੈ। ਇੱਧਰ ਵੀ 235 NM torque ਹੈ, 750 ਹੈ, 23 ਮਾਡਲ ਹੈ, 6,30,000 ਰੁਪਇਆ ਡਿਮਾਂਡ ਹੈ। ਟਾਇਰ 16 ਦੇ ਨੇ, IPTO clutch ਆ, ਪਰ ਇਹਦੇ ਵਿੱਚ ਸ਼ਟਲ ਸ਼ਿਫਟ ਆ ਗਿਆ ਜੀ। ਇਹ ਇੱਥੇ ਸ਼ਟਲ ਸ਼ਿਫਟ ਐਡ ਹੋ ਗਿਆ। ਇੱਕ ਬਿਨਾਂ ਸ਼ਟਲ ਸ਼ਿਫਟ ਤੋਂ ਦਿਖਾਤਾ, ਹਾਈ ਲੋ ਮੀਡੀਅਮ ਹੈ, ਇਹ ਵੀ ਹਾਈ ਲੋ ਮੀਡੀਅਮ ਹੈ, ਪਰ ਇਹ ਸ਼ਟਲ ਸ਼ਿਫਟ 'ਚ ਹੈ। ਇੱਕ ਹਾਈ ਲੋ ਦਿਖਾਤਾ। ਤਿੰਨ ਟਰੈਕਟਰ, ਤਿੰਨਾਂ ਦੇ ਕੰਬੀਨੇਸ਼ਨ ਤੁਸੀਂ ਨੋਟ ਕਰ ਲਓ ਤੇ ਰੇਟ ਤੁਹਾਨੂੰ ਦੱਸਤੇ ਤਿੰਨਾਂ ਦੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਆ ਜੇ। ਅਗਲੇ ਬੰਨੇ ਜੌਂਡੀਅਰ ਦਿਖਾਉਣ ਲੱਗਾ, 5210 ਵੀ ਵਿਖਾਵਾਂਗੇ, 50 50 D, 13 model, 3,95,000 ਰੁਪਿਆ ਡਿਮਾਂਡ। ਟਾਇਰ ਬਿਲਕੁਲ ਓਕੇ ਨੇ, ਨਵੇਂ ਵਾਂਗੂ ਟਾਇਰ ਨੇ, ਠੀਕ ਹੈ। ਹਿਟਗਾਰਡ ਕੰਪਨੀ ਵੱਲੋਂ ਆਉਂਦੇ ਨੇ, ਡਬਲ ਪਾਵਰ ਕਾਲਰ ਸ਼ਿਫਟ ਦੇ ਵਿੱਚ ਹੈ। 5210 ਗੇਅਰ ਪ੍ਰੋ, ਦੋ ਗੇਅਰ ਪ੍ਰੋ ਨੇ, 23 ਮਾਡਲ ਹੈ, ਇਹ 7,85,000 ਰੁਪਏ ਡਿਮਾਂਡ ਆ। ਆ 21 ਮਾਡਲ ਹੈ ਮੈਨੂੰ ਲੱਗਦਾ, ਠੀਕ ਹੈ। ਇਹ ਹਰਿਆਣਾ ਨੰਬਰ ਮਿਲਣਗੇ ਤੁਹਾਨੂੰ ਟਰੈਕਟਰ, ਲਗਭਗ ਸਾਰੇ ਹੀ ਹਰਿਆਣਾ ਨੰਬਰ ਹੋਣਗੇ। ਤੇ 36 50 36 D, John Deere 50 36 D, 23 model ਹੈ, 4,85,000 ਰੁਪਿਆ ਡਿਮਾਂਡ ਹੈ। ਇਹ ਹੈਗਾ V2 value plus plus. 40 10, 40 10 ਆ ਗਿਆ, ਫੋਰਡ ਨਿਊ ਹੋਲੈਂਡ 3630 ਆ ਗਿਆ, ਠੀਕ ਹੈ। ਆਹ ਲੋਗੋ ਤੁਸੀਂ ਬਹੁਤ ਘੈਂਟ ਲਾਇਆ ਕਿਸੇ ਨੇ, ਆ ਜਿਹੜਾ ਲੋਗੋ ਲਾਇਆ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, 2,45,000, 99 ਮਾਡਲ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ। ਖੜੇ ਆਪਾਂ Fatehabad Haryana tractor mandi auto market, ਦਿਨ ਐਤਵਾਰ ਲੱਗਦੀ, ਪਰ ਇੱਕ ਟਰੈਕਟਰ ਤੁਹਾਨੂੰ ਆਹ ਵਿਖਾਉਣੇ ਆ 855 4 ਵੀਲ ਡਰਾਈਵ ਦੇ ਅੰਦਰ। ਇਹ ਟਰੈਕਟਰ ਬਹੁਤ ਘੱਟ ਮਿਲੇਗਾ ਤੁਹਾਨੂੰ ਵੇਖਣ ਨੂੰ। 855 5 ਸਟਾਰ, ਠੀਕ ਹੈ, ਰਿਵਰਸ PTO, ਛਤਰੀ ਛੁਤਰੀ ਲੱਗੀ ਹੋਈ, ਸਾਰਾ ਕੁਝ ਹੈ। 6,45,000, 19 ਮਾਡਲ ਹੈ, ਠੀਕ ਹੈ, ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਏਗਾ। ਇਹ 4 ਵੀਲ ਦਿਖਾਉਣਾ ਜ਼ਰੂਰੀ ਸੀ ਕਿਉਂਕਿ ਸੁਪਰ ਸੀਡਰ ਦੇ ਉੱਤੇ 4 ਵੀਲ ਦਾ ਬਹੁਤ ਫਾਇਦਾ ਵੀ ਇਹ ਚਲੋ ਹੁੰਦੇ ਨੇ, ਕੁਝ ਚੀਜ਼ਾਂ ਦੇ ਨੁਕਸਾਨ ਵੀ ਹੁੰਦੇ, ਕਿਉਂਕਿ 4 ਵੀਲ ਦਾ ਇਹ ਆ ਵੀ ਅੱਗੋਂ ਚਕੀਂਦਾ ਚਕੂੰਦਾ ਨਹੀਂਗਾ ਟਰੈਕਟਰ, ਥੋੜੀ ਟਰਨਿੰਗ ਰੇਡੀਅਸ ਘੱਟ ਜਾਂਦੀ 2 ਵੀਲ ਨਾਲੋਂ। ਇੱਧਰ 2 ਵੀਲ ਵੀ ਖੜਾ 855, ਇਹ ਹੈਗਾ 7,25,000, 23 ਮਾਡਲ ਹੈ, ਠੀਕ ਹੈ। ਇਹ ਵੀ 5 ਸਟਾਰ ਰਿਵਰਸ PTO ਦੋਨੇ ਹੈਗੇ ਨੇ, ਮਾਡਲਾਂ ਦਾ ਫਰਕ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਇਹ ਸੀ ਫਤਿਹਾਬਾਦ ਹਰਿਆਣਾ tractor mandi, ਜੋ ਕਿ ਦਿਨ ਐਤਵਾਰ ਲੱਗਦੀ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਐਤਵਾਰ ਆਏ ਐਤਵਾਰ ਲੱਗਦੀ ਫਤਿਹਾਬਾਦ ਦੇ ਅੰਦਰ, ਠੀਕ ਹੈ ਜੀ।